ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਆਪਾਂ ਹਿਸਟਰੀ ਨਾਲ ਰਿਲੇਟਡ ਵੀਡੀਓਜ਼ ਵਗੈਰਾ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਉਸੇ ਸਿਲਸਿਲੇ 'ਚ ਆਪਾਂ ਇੱਕ ਹਿਸਟਰੀ ਨਾਲ ਜੁੜੀ ਹੋਈ ਹੋਰ ਵੀਡੀਓ ਲੈ ਕੇ ਆਏ ਹਾਂ ਤੇ ਇਹ ਵੀਡੀਓ ਹੈਗੀ ਬਾਈ ਲਖਵਿੰਦਰ ਸਿੰਘ ਜੀ ਦੀ।
ਗੰਭੀਰ।
ਹਾਂਜੀ, ਗੰਭੀਰ, ਉਹਨਾਂ ਦੀ ਇਹ ਵੀਡੀਓ ਹੈ ਤੇ ਉਹ ਇਹਦੇ ਵਿੱਚ ਜਿਹੜਾ ਅਸੀਂ ਸੋ- ਅ, ਸਾਡੇ ਜ਼ਿਹਨ ਨੇ ਕੰਮ ਕੀਤਾ ਨਾ ਕਿ ਉਹ ਗੱਲ ਕਰ ਰਹੇ ਨੇ ਕਿ ਜਿਹੜੇ ਬਾਬਾ sri chand ਜੀ ਤੇ ਬਾਬਾ ਪ੍ਰਿ- ਅ, ਉਹ ਜਿਹੜਾ ਪ੍ਰਿਥਵੀ ਚੰਦ ਸੀ, ਉਹਨਾਂ ਦੇ ਦਰਮਿਆਨ ਕੁਝ ਸਿਮਿਲੈਰਿਟੀਜ਼ ਨੇ, ਉਹਨਾਂ ਦਾ ਜ਼ਿਕਰ ਕਰ ਰਹੇ ਨੇ ਤੇ ਇੱਕ ਦੋ ਜਗ੍ਹਾ ਤੇ ਉਹ ਮਤਲਬ ਕਿ ਇਸ ਤਰ੍ਹਾਂ ਵੀ ਗੱਲ ਕਰ ਰਹੇ ਨੇ ਕਿ ਜਿਵੇਂ ਲੱਗ ਰਿਹਾ ਕਿ ਇਹਨਾਂ ਦੇ ਵਿੱਚ ਕੋਈ ਜ਼ਿਆਦਾ ਮਸਲਾ ਨਹੀਂ ਸੀ, ਮਤਲਬ ਕਿ ਜਿਹੜਾ ਰੌਲੇ ਸੀ।
ਹਾਂ, ਅੱਛਾ ਅੱਛਾ,
ਫਿਰ ਉਹ ਇਸ ਤੋਂ ਇਲਾਵਾ ਹਾਂ ਗੁਰਗੱਦੀ ਦੇ, ਉਹ ਮਤਲਬ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਗੁਰੂ ਨਾਨਕ ਜੀ ਦੇ ਘਰ 'ਚ ਵੀ ਲੜਾਈ ਪਈ ਤੇ ਗੁਰੂ ਅਰਜਨ ਦੇਵ ਜੀ ਦੇ ਘਰ 'ਚ ਵੀ ਲੜਾਈ ਪਈ।
ਗੁਰਗੱਦੀ ਦੇ
ਇਸ ਤਰ੍ਹਾਂ ਕਰਕੇ ਉਹਨਾਂ ਨੇ ਹੋਰ ਵੀ ਕਾਫੀ ਚੀਜ਼ਾਂ ਦਾ ਜ਼ਿਕਰ ਕੀਤਾ ਕਿ ਮਸਲੇ ਮਸਾਇਲ ਹੋ ਜਾਂਦੇ ਨੇ। ਉਸ ਤੋਂ ਇਲਾਵਾ ਕਾਫੀ ਰਿਚ ਮਤਲਬ ਕਿ ਇਸ ਵੀਡੀਓ ਦੇ ਵਿੱਚ ਹਿਸਟਰੀ ਇਨਫੋਰਮੇਸ਼ਨ ਹੈ ਤੇ ਆਪਾਂ ਵੀਡੀਓ ਦੇਖਦੇ ਤੇ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਇਨਫੋਰਮੇਸ਼ਨ।
ਉਮੀਦ ਹੈ ਕਿ ਤੁਸੀਂ ਸਾਡੇ ਨਾਲ ਜੁੜੇ ਰਹੋਗੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਬਹੁਤ ਸਾਰੇ ਲੋਕ ਵੀਡੀਓਜ਼ ਦੇਖਦੇ ਨੇ ਲੇਕਿਨ ਉਹਦੇ ਚੋਂ ਇੱਕ ਦੋ ਪਰਸੈਂਟ ਲੋਕ ਸਬਸਕ੍ਰਾਈਬ ਕਰਦੇ ਨੇ, ਕੁਛ ਵੀ ਨਹੀਂ ਹੁੰਦਾ। ਇਸ ਤਰ੍ਹਾਂ ਕਰਕੇ ਇੱਕ ਬਟਨ ਹੈ, ਉਹਦੇ ਤੇ ਤੁਸੀਂ ਹੱਥ ਲਾਣਾ ਤੇ ਸਬਸਕ੍ਰਾਈਬ ਹੋ ਜਾਣਾ, ਕੁਛ ਵੀ ਨਹੀਂ ਜਾਣਾ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ
ਪੜ੍ਹਿਓ ਪੰਜਾਬੀ ਵਿੱਚ। ਦੁਬਿਧਾ ਦਾ ਮਤਲਬ ਕੀ ਕੀਤਾ? ਮੇਰ ਤੇਰ ਮੁਕਾ ਲਏ। ਮੇਰ ਤੇਰ ਕੀ ਹੁੰਦੀ ਹੈ? ਮੇਰਾ ਤੇਰਾ। ਮੇਰ ਤੇਰ ਮਤਲਬ ਸਮਝਦੇ ਹੋ? ਮੇਰਾ ਤੇਰਾ, ਆ ਤੇਰਾ ਆ ਮੇਰਾ, ਉਹ ਤੇ ਮੇਰਾ ਹੱਕ, ਉਹ ਤੇ ਤੇਰਾ ਨਹੀਂ ਹੱਕ, ਇਹ ਚੀਜ਼ ਮੇਰੀ ਉਹ ਤੇਰੀ, ਆ ਮੇਰ ਤੇਰ ਹੈ। ਸਤਿਗੁਰੂ ਕਹਿੰਦੇ ਜੇ ਮੁੱਕ ਗਈ ਲਾਈਫ ਦੇ ਵਿੱਚੋਂ, ਮੁੱਕ ਗਈ ਤਾਂ ਤੂੰ ਸਭ ਤੋਂ ਵੱਡਾ ਮੋਨੀ ਹੈ। ਦੁਬਿਧਾ ਮਾਰ ਬ੍ਰਹਮ ਵਿਚਾਰੇ। ਜਿਸ ਦਿਨ ਤੇਰੇ ਵਿੱਚੋਂ ਆਹ ਗੱਲ ਖਤਮ ਹੋ ਗਈ ਨਾ, ਤੇ ਤੂੰ ਰੱਬ ਨੂੰ ਪਾ ਲਏਗਾ। ਰੱਬ ਬਾਹਰ ਕਿਤੇ ਨਹੀਂ ਆ ਭੋਲਿਆ ਪੰਛੀਆ, ਤੇਰੇ ਆਪਣੇ ਅੰਦਰ ਹੈ। ਬਸ ਇੰਨੀ ਕੁ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ ਕਿ ਇਹ ਚੀਜ਼ ਨੂੰ ਖਤਮ ਕਰ ਲੈ। ਤੇ ਦੁਨੀਆ ਵਿੱਚ ਨੜਿੰਨਵੇਂ ਪਰਸੈਂਟ ਲੜਾਈਆਂ ਵੀ ਇਸ ਚੀਜ਼ ਦੀਆਂ ਨੇ, ਇਸ ਚੀਜ਼ ਦੀਆਂ ਲੜਾਈਆਂ ਨੇ, ਤੇਰੇ ਮੇਰੇ ਦੀਆਂ ਲੜਾਈਆਂ ਨੇ। ਤੇਰਾ ਮੇਰਾ, ਤੇਰਾ ਮੇਰਾ, ਤੇਰਾ ਮੇਰਾ ਕਰਦਿਆਂ ਕਰਦਿਆਂ ਅਸੀਂ ਆਪਣੀ ਜ਼ਿੰਦਗੀ ਬਰਬਾਦ ਕਰਕੇ ਚਲੇ ਜਾਂਦੇ ਹਾਂ। ਆਪਾਂ ਇਤਿਹਾਸ ਵੱਲ ਆ ਜਾਈਏ ਜੀ ਹੁਣ, ਫਿਰ ਦੂਸਰੀ ਆਪਾਂ ਦੂਸਰਾ ਸ਼ਬਦ ਪੜ੍ਹਦੇ ਹਾਂ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਵੱਡੇ ਭਰਾ ਜਿਹੜੇ ਸੀ ਨਾ ਬਾਬਾ ਪ੍ਰਿਥੀ ਚੰਦ ਦੀ, ਤੇ ਬਾਬਾ ਪ੍ਰਿਥੀ ਚੰਦ ਵੱਡੇ ਸੀ ਤੇ ਵਿਚਕਾਰਲੇ ਦਾ ਨਾਮ ਤੁਹਾਨੂੰ ਪਤਾ ਕੀ ਸੀ? ਬਾਬਾ ਮਹਾਂਦੇਵ। ਗੁਰੂ ਅਰਜਨ ਸਾਹਿਬ ਦੇ ਦੋ ਭਰਾ ਸੀ ਹੋਰ, ਸ਼ਾਇਦ ਆਪਾਂ ਬਹੁਤ ਘੱਟ ਜਾਣਦੇ ਮਹਾਂਦੇਵ ਜੀ ਦੇ ਬਾਰੇ। ਸਭ ਤੋਂ ਵੱਡੇ ਦਾ ਨਾਮ ਬਾਬਾ ਪ੍ਰਿਥੀ ਚੰਦ, ਉਹਦੇ ਤੋਂ ਜਿਹੜੇ ਛੋਟੇ ਸਨ ਬਾਬਾ ਮਹਾਂਦੇਵ ਜੀ ਸਨ, ਤੇ ਸਭ ਤੋਂ ਜਿਹੜੇ ਅਖੀਰਲੇ ਸਨ ਉਹ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਨ। ਇਹਨਾਂ ਦੇ ਘਰ ਵਿੱਚ ਵੀ ਲੜਾਈ ਪਈ ਸੀ, ਇਤਿਹਾਸ ਪੜ੍ਹ ਲਿਓ। ਲੜਾਈ ਇੱਥੋਂ ਉੱਥੇ ਵੀ ਪਈ। ਲੜਾਈ ਭਲਾ ਕਿਉਂ ਪਈ? ਲੜਾਈ ਦੀ ਸ਼ੁਰੂਆਤ ਕਿੱਥੋਂ ਹੁੰਦੀ? ਜ਼ਮੀਨ ਤੋਂ, ਜਾਇਦਾਦ ਤੋਂ, ਪੈਸੇ ਤੋਂ, ਬਹੁਤ ਵੱਡੀ ਗਿਣਤੀ ਤੋਂ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੇ ਟਾਈਮ ਹੀ ਸ਼ੁਰੂਆਤ ਹੋ ਗਈ ਸੀ, ਜਦੋਂ ਪ੍ਰਿਥੀ ਚੰਦ, ਜਦੋਂ ਮਾਫ ਕਰਨਾ, sri chand ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਤੇ ਇਹਦੇ ਪਿੱਛੇ ਕਹਾਣੀ ਕੇਵਲ ਇੰਨੀ ਸੀ ਕਿ sri chand ਜੀ ਉਹ ਚੀਜ਼ ਚਾਹੁੰਦੇ ਸੀ ਕਿ ਮੈਨੂੰ ਆਰਾਮ ਨਾਲ ਮਿਲ ਜਾਏ ਜਿਹੜੀ ਆਰਾਮ ਨਾਲ ਨਹੀਂ ਮਿਲਦੀ। ਕੁਝ ਚੀਜ਼ਾਂ ਨੂੰ ਪਾਉਣ ਲਈ ਬੰਦੇ ਨੂੰ ਬਦਲਣਾ ਪੈਂਦਾ ਹੈ, ਸਟਰਗਲ ਕਰਨਾ ਪੈਂਦਾ ਹੈ। ਤੇ ਉਹ ਜਿਹੜੀ ਚੀਜ਼ ਪਾਉਣੀ ਚਾਹੁੰਦੇ ਸੀ ਉਹ ਸੀ ਗੁਰਤਾ ਗੱਦੀ। ਤੇ ਉਹ ਗੁਰਤਾ ਗੱਦੀ ਦੇ ਵਾਸਤੇ ਕੀ ਕਰਨਾ ਪੈਣਾ ਸੀ? ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਦੇ ਮੁਤਾਬਕ ਢਾਲਣਾ ਪੈਣਾ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਇੱਕ ਸ਼ੀਸ਼ਾ ਹੈ, ਇੱਕ ਮਿਰਰ ਹੈ। ਉਹਦੇ ਸਾਹਮਣੇ ਖੜੇ ਹੋ ਜਾਓ, ਉਹਦੇ ਵਿੱਚੋਂ ਜੋ ਵੇਖੋਗੇ ਨਾ ਉਹੀ ਦਿਸੇਗਾ, ਕਿਉਂਕਿ ਸ਼ੀਸ਼ਾ ਕਦੇ ਝੂਠ ਨਹੀਂ ਬੋਲਦਾ। ਤੇ ਗੁਰੂ ਦਰਪਣ ਹੈ, ਗੁਰੂ ਸ਼ੀਸ਼ਾ ਹੈ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਉਸ ਟਾਈਮ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਤੁਸੀਂ ਸਾਡੇ ਲਾਇਕ ਨਹੀਂ। ਇੱਧਰ ਆ ਜਾਓ, ਪੰਜਵੇਂ ਪਾਤਸ਼ਾਹ ਮਹਾਰਾਜ ਦਾ ਜਦੋਂ ਟਾਈਮ ਆਉਂਦਾ ਤੇ ਪ੍ਰਿਥੀ ਚੰਦ ਆਪਣੇ ਘਰ ਵਿੱਚ ਇਹ ਲੜਾਈ ਪਾਉਂਦੇ ਨੇ ਕਿ ਮੈਨੂੰ ਗੁਰਤਾ ਗੱਦੀ ਚਾਹੀਦੀ ਕਿਉਂਕਿ ਮੈਂ ਵੱਡਾ ਤੇ ਮੈਂ ਗੁਰਤਾ ਗੱਦੀ ਦਾ ਹੱਕਦਾਰ ਹਾਂ। ਤਾਂ ਇਤਿਹਾਸਕਾਰ ਕਹਿੰਦੇ ਨੇ ਉਸ ਟਾਈਮ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਇਹ ਗੱਲ ਕਹਿੰਦੇ ਨੇ, ਪੁੱਤਰਾ ਜਿਹੜਾ ਝਗੜਾ ਤੂੰ ਪਾ ਕੇ ਬੈਠਾ ਹੈ ਨਾ, ਇਹ ਬੇਫਜ਼ੂਲ ਹੈ, ਕਿਉਂਕਿ ਗੁਰਤਾ ਗੱਦੀ ਦੀ ਦਾਤ ਇਸ ਤਰ੍ਹਾਂ ਨਹੀਂ ਮਿਲਦੀ, ਉਹ ਤਾਂ ਮਿਲਦੀ ਹੈ ਕਮਾਈ ਕਰਨ ਦੇ ਨਾਲ, ਉਸ ਉਸ ਮੁਤਾਬਕ ਢਲਣ ਨਾਲ, ਉਸ ਯੋਗ ਹੋਣ ਦੇ ਨਾਲ। ਤੇ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਇੱਕ ਸ਼ਬਦ ਵਿੱਚ ਵੀ ਕਿਹਾ ਸੀ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਆ ਸੀ ਮੇਰ ਤੇਰ। ਤੇ ਇਸ ਮੇਰ ਤੇਰ ਨੇ ਕਿੱਥੋਂ ਤੱਕ ਪਹੁੰਚਾ ਦਿੱਤਾ ਸੀ ਕਿ ਪ੍ਰਿਥੀ ਚੰਦ ਨਹੀਂ ਸੀ ਟਲਿਆ ਤੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਤੱਕ ਇਹ ਕਹਾਣੀ ਪਹੁੰਚੀ ਸੀ। ਸਾਰਾ ਕਸੂਰ ਪ੍ਰਿਥੀ ਚੰਦ ਦਾ ਨਹੀਂ ਸੀ, ਪਰ ਪ੍ਰਿਥੀ ਚੰਦ ਦੋ ਚਾਰ ਪੁਆਇੰਟ ਕਸੂਰ ਰੱਖਦਾ ਸੀ। ਕਿੰਨਾ ਕਿੰਨਾ ਦਾ ਕਸੂਰ ਸੀ? ਪ੍ਰਿਥੀ ਚੰਦ ਦਾ ਕਸੂਰ ਸੀ, ਉਹ ਬੀਰਬਲ ਦਾ ਵੀ ਕਸੂਰ ਸੀ, ਜਿਨ੍ਹਾਂ ਦੀਆਂ ਕਥਾ ਕਹਾਣੀਆਂ ਅੱਜ ਆਪਾਂ ਟੀਵੀ ਸੀਰੀਅਲਾਂ ਦੇ ਵਿੱਚ ਵੇਖ ਕੇ ਕਹਿੰਦੇ ਵੀ ਬੜਾ ਸਿਆਣਾ ਬੰਦਾ ਸੀ, ਤੇ ਬਹੁਤ ਵੱਡੀ ਗਿਣਤੀ 'ਚ ਉਹਦਾ ਵੀ ਕਸੂਰ ਸੀ। ਕਸੂਰ ਸੀ ਉਸ ਟਾਈਮ ਦੇ ਅਖੌਤੀ ਬ੍ਰਾਹਮਣਾਂ ਦਾ, ਕਸੂਰ ਸੀ ਉਸ ਟਾਈਮ ਦੇ ਉਹਨਾਂ ਪੀਰਾਂ ਫਕੀਰਾਂ ਦਾ ਜਿਨ੍ਹਾਂ ਦੀਆਂ ਜਗ੍ਹਾਵਾਂ ਅੱਜ ਸਾਡੇ ਘਰਾਂ 'ਚ ਨੇ, ਜਿਨ੍ਹਾਂ ਨੂੰ ਆਪਾਂ ਆਪਣੇ ਘਰਾਂ 'ਚ ਪੂਜਦੇ ਹਾਂ ਪੰਜਾਬ ਦੇ ਵਿੱਚ। ਹੋ ਸਕਦਾ ਹੈ ਉਹ ਬਿਮਾਰੀਆਂ ਆਪਾਂ ਵਿਦੇਸ਼ਾਂ ਦੇ ਵਿੱਚ ਵੀ ਲੈ ਕੇ ਆਏ ਹੋਈਏ, ਕੋਈ ਪਤਾ ਥੋੜ੍ਹੀ ਹੈ, ਕਿਉਂਕਿ ਇੱਥੇ ਵੀ ਕਈ ਵਾਰ ਪਤਾ ਲੱਗਦਾ ਨਾ, ਕਈ ਲੋਕ ਕਹਿ ਦਿੰਦੇ ਨੇ ਕਿ ਮੰਗਲਵਾਰ ਨੂੰ ਜੀ ਸਿਰ ਨਹੀਂ ਨਹਾਉਣਾ ਚਾਹੀਦਾ ਤੇ ਵੀਰਵਾਰ ਨੂੰ ਕੱਪੜੇ ਨਹੀਂ ਧੋਣੇ ਚਾਹੀਦੇ। ਭਲਾ ਕਿਉਂ? ਕਿਉਂਕਿ ਜੀ ਪੀਰਾਂ ਫਕੀਰਾਂ ਨੂੰ ਮੈਲ ਚੜ੍ਹਦੀ ਹੈ। ਆਪਣੇ ਸਰੀਰ ਤੇ ਭਾਵੇਂ ਕੀਟਾਣੂ ਜਮ੍ਹਾਂ ਹੋ ਜਾਣ ਸੌ, ਲੇਕਿਨ ਪੀਰਾਂ ਫਕੀਰਾਂ ਤੱਕ ਮੈਲ ਨਹੀਂ ਜਾਣੀ ਚਾਹੀਦੀ।
ਮੰਗਲਵਾਰ ਨੂੰ ਸਿਰ ਨਾ ਨਹਾਓ ਤੇ ਵੀਰਵਾਰ ਨੂੰ ਕੱਪੜੇ ਨਾ ਧੋਵੋ, ਇਹ ਵਹਿਮ। ਤੇ ਉਹ ਵਹਿਮ ਹੌਲੀ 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 ਇਹਨਾਂ ਦੇਸ਼ਾਂ ਦੇ ਵਿੱਚ ਵੀ ਆਪਾਂ ਲੈ ਆਏ। ਪਰ ਹੈ ਕੀ ਸੀ ਵਹਿਮ? ਸਤਿਗੁਰੂ ਨੇ ਸਾਰੀ ਕਹਾਣੀ ਖਤਮ ਕਰ ਦਿੱਤੀ। ਕਹਿੰਦੇ ਨੇ ਉਹ ਭੋਲਿਆ ਪੰਛੀਆ ਮਹਾ ਦਿਵਸ, ਮਾਹ ਦਾ ਮਤਲਬ ਹੁੰਦਾ ਮਹੀਨਾ, ਮਾਂਹ ਦੀ ਦਾਲ ਨਹੀਂ ਹੈ। ਮਹਾ ਦਿਵਸ ਮਹੀਨਾ ਦਿਨ, ਮੂਰਤ ਮਹੂਰਤ, ਭਲੇ ਭਲੇ ਹੈ ਚੰਗੇ ਹੈ, ਮੂਰਤ ਕਢਾਉਂਦੇ ਨਾ ਆਪਾਂ ਜਦੋਂ ਆਪਣੇ ਬੱਚੇ ਬੱਚੀਆਂ ਦੇ ਵਿਆਹ ਕਰਦੇ ਹਾਂ, ਆਪਾਂ ਸਪੈਸ਼ਲੀ ਕਿਸੇ ਸਿਆਣੇ ਕੋਲ ਜਾਂਦੇ, ਬਾਬਾ ਜੀ ਮਹੂਰਤ ਕੱਢਿਓ ਖਾਂ ਜਰਾ ਕੁ ਚੰਗਾ ਜਿਹਾ। ਫਿਰ ਉਹ ਆਪਣੀ ਜੰਤਰੀ ਜੁੰਤਰੀ ਫੋਲ ਕੇ ਵਿਚਾਰਾ ਵੇਖ ਕੇ ਕੱਢਦਾ ਵੀ ਆਹ ਵਧੀਆ। ਤੇ ਹੌਲੀ ਹੌਲੀ ਇਹ ਬਿਮਾਰੀਆਂ ਗੁਰਦੁਆਰਿਆਂ ਦੀਆਂ ਗ੍ਰੰਥੀਆਂ ਤੱਕ ਵੀ ਪਹੁੰਚੀਆਂ ਨੇ। ਹੌਲੀ ਹੌਲੀ ਇਹ ਬਿਮਾਰੀਆਂ ਗੁਰਦੁਆਰਿਆਂ ਦੀਆਂ ਗ੍ਰੰਥੀਆਂ ਤੱਕ ਵੀ ਪਹੁੰਚੀਆਂ ਨੇ। ਉਹ ਵੀ ਮਹੂਰਤ ਕੱਢਣ ਲੱਗ ਪਏ, ਉਹ ਵੀ ਹਥੌਲੇ ਪਾਉਣ ਲੱਗ ਪਏ, ਉਹ ਵੀ ਲੋਕਾਂ ਦੀਆਂ ਬਿਮਾਰੀਆਂ ਦੂਰ ਕਰਨ ਲੱਗ ਪਏ, ਧਾਗੇ ਤਵੀਤ ਬੰਨ੍ਹਣ ਲੱਗ ਪਏ, ਉਹ ਵੀ ਸ਼ਬਦ ਦੇ ਕੇ ਕਹਿਣ ਲੱਗ ਪਏ। ਜੇ ਕਿਸੇ ਦਾ ਬੱਚਾ ਰੋਂਦਾ ਹੋਵੇ ਨਾ, ਲੋਕੀ ਪੁੱਛ ਲੈਂਦੇ ਨੇ ਬਾਬਾ ਜੀ ਹਥੌਲਾ ਪਾਇਓ, ਮਤਲਬ ਕੀ ਹੈ ਜੀ? ਬਾਬਾ ਜੀ ਕੋਈ ਸ਼ਬਦ ਦਿਓ, ਸਾਡਾ ਬੱਚਾ ਬਹੁਤ ਰੋਂਦਾ ਹੈ, ਉਹਨੂੰ ਡਾਕਟਰ ਦੀ ਲੋੜ ਹੈ, ਬਾਬੇ ਦੀ ਨਹੀਂ। ਜੇ ਬਿਮਾਰੀ ਹੈ ਤੇ ਡਾਕਟਰ ਦੀ ਜ਼ਰੂਰਤ ਹੈ, ਸ਼ਬਦਾਂ ਦੀ ਨਹੀਂ। ਪਰ ਵਿਚਾਰ ਦੂਸਰੇ ਪਾਸੇ ਵੱਲ ਆ ਗਏ। ਤੇ ਸਤਿਗੁਰ ਨੇ ਭਲਾ ਕੀ ਕਿਹਾ? ਕਹਿੰਦੇ ਵਹਿਮ ਹੈ, ਜਿੰਨੇ ਮਰਜ਼ੀ ਕਰੀ ਜਾ। ਆ ਥੋੜਾ ਥੋੜੇ ਦਿਨ ਪਹਿਲਾਂ ਮੈਨੂੰ ਕਿਸੇ ਨੇ ਇਹ ਪੁੱਛਿਆ ਵੀ ਭਾਈ ਸਾਹਿਬ ਆਪਾਂ ਲੰਗਰ ਕਰਾਉਣਾ ਚਾਹੁੰਦੇ ਆ, ਕੋਈ ਸਪੈਸ਼ਲ ਡੇ ਹੈ? ਸਪੈਸ਼ਲ ਡੇ ਸਮਝਦੇ ਹੋ? ਕੋਈ ਚੰਗਾ ਜਿਹਾ ਦਿਨ ਹੈਗਾ? ਮੈਂ ਕਿਹਾ ਸਾਰੇ ਹੀ ਚੰਗੇ ਆ, ਜਿੱਦਣ ਮਰਜ਼ੀ ਕਰਾਓ, ਪਰ ਹੁੰਦਾ ਇਕੱਲਾ ਐਤਵਾਰ ਹੈ, ਐਤਵਾਰ ਸਾਰੇ ਹੀ ਚੰਗੇ। ਤੇ ਜਦੋਂ ਮਰਜ਼ੀ ਕਰਾਓ, ਜੇ ਸ਼ਰਧਾ ਨਾਲ ਪ੍ਰੇਮ ਨਾਲ ਭਿੱਜ ਕੇ ਕਰਾਉਂਦੇ ਹੋ, ਉਹ ਦਿਨ ਚੰਗਾ ਹੈ। ਉਹ ਦਿਨ ਹਮੇਸ਼ਾ ਚੰਗਾ ਹੁੰਦਾ ਹੈ ਜਿਹੜੇ ਦਿਨ ਆਪਾਂ ਬਾਣੀ ਪੜ੍ਹਦੇ ਹਾਂ, ਆਪਣੇ ਗੁਰੂ ਕੋਲ ਬਹਿੰਦੇ ਹਾਂ ਤੇ ਗੁਰੂ ਨੂੰ ਯਾਦ ਕਰਕੇ ਕਹਿੰਦੇ ਹਾਂ, ਸੱਚਿਆ ਪਾਤਸ਼ਾਹ ਤੇਰਾ ਧੰਨਵਾਦ, ਜ਼ਿੰਦਗੀ ਦੇ ਹੋਰ ਦਿਨ ਦੇ ਦਿੱਤੇ। ਆਖੋ ਸਤਨਾਮ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਕੀ ਕਿਹਾ? ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ਼ ਦਾਨ, ਕਿਰਪਾ ਕਰੋ ਹਰੇ। ਕਹਿੰਦੇ ਸਾਰੇ ਚੰਗੇ ਐ ਜਿਸ ਦਿਨ ਤੂੰ ਉਹਦੇ ਨਾਲ ਜੁੜਿਆ, ਉਹਦੀ ਯਾਦ ਨਾਲ ਜੁੜਿਆ। ਸੋ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਾਉਣ ਵਾਲੇ ਜਿਹੜੇ ਇਹ ਲੋਕ ਸਨ, ਜਿਨ੍ਹਾਂ ਦੀ ਕਹਾਣੀ ਤੋਂ ਬਾਅਦ ਵਿੱਚ ਇੱਥੋਂ ਤੱਕ ਮੈਂ ਆ ਗਿਆ, ਉਹ ਲੋਕ ਵੀ ਮੌਜੂਦ ਸਨ, ਜਿਨ੍ਹਾਂ ਨੂੰ ਆਪਾਂ ਅੱਜ ਆਪਣੇ ਘਰਾਂ 'ਚ ਕਹਿੰਦੇ ਇਹ ਬਾਬਾ ਸੇਰੀ ਲਾਲ, ਇਹ ਬਾਬਾ ਮੱਖਣ ਲਾਲ, ਇਹ ਬਾਬਾ ਘਿਓ ਲਾਲ, ਇਹ ਬਾਬਾ ਬੋਹੜ ਸ਼ਾਹ, ਇਹ ਬਾਬਾ ਸ਼ੇਖ ਫੱਤਾ, ਇਹ ਬਾਬਾ ਲਾਲਾਂ ਵਾਲਾ ਪੀਰ, ਕਹਿੰਦੇ ਨਾ ਆਪਾਂ।
ਇਹ ਜਿੰਨੇ ਵੀ ਨੇ, ਇਹ ਸਾਰੇ ਸਖੀ ਸਰਵਰੀਏ ਨੇ ਟੋਟਲੀ। ਇਹ ਸਾਰਿਆਂ ਦੀ ਸ਼ੁਰੂਆਤ ਇੱਕ ਬੰਦੇ ਤੋਂ ਹੁੰਦੀ ਹੈ, ਉਹਨੂੰ ਕਹਿੰਦੇ ਨਗਾਹੇ ਵਾਲਾ ਪੀਰ। ਜੇ ਉਹਦੀ ਤੁਸੀਂ ਹਿਸਟਰੀ ਪੜ੍ਹੋ, ਚੰਗੀ ਤਰ੍ਹਾਂ ਪੜ੍ਹੋ, ਤੁਹਾਨੂੰ ਪਤਾ ਲੱਗੇਗਾ ਕੌਣ ਇਹ ਬੰਦਾ ਸੀ, ਕਿੱਥੋਂ ਆਇਆ ਹੈ, ਇਹਦੇ ਵੱਡੇ ਵਡੇਰੇ ਕਿੱਥੋਂ ਆਏ, ਕਿਵੇਂ ਆਇਆ ਹੈ ਭਾਰਤ ਦੇ ਵਿੱਚ, ਕਿਵੇਂ ਪਹੁੰਚਿਆ ਏ ਪੰਜਾਬ ਦੇ ਵਿੱਚ, ਕਿਵੇਂ ਇਹਦੀ ਤਰਨ ਤਾਰਨ ਨਿਗਾਹੇ ਪਿੰਡ ਦੇ ਕੋਲ ਇਹਦੀ ਮੌਤ ਤੇ ਇਹਦੀ ਘਰਵਾਲੀ ਦੀ ਮੌਤ ਹੋਈ, ਜਿੱਥੇ ਦੋਨਾਂ ਦੀਆਂ ਕਬਰਾਂ ਬਣੀਆਂ ਸਦੀਆਂ ਪੁਰਾਣੀਆਂ ਗੱਲਾਂ। ਪਰ ਕੌਣ ਸੀ ਇਹ ਲੋਕ? ਇਹ ਉਹ ਲੋਕ ਸੀ ਜਿਨ੍ਹਾਂ ਨੇ ਤੁਹਾਡੇ ਗੁਰੂਆਂ ਨੂੰ ਸ਼ਹੀਦ ਕਰਾਉਣ ਦੇ ਲਈ ਰਾਜ ਦਰਬਾਰਾਂ ਤੱਕ ਪਹੁੰਚ ਕੀਤੀ ਸੀ। ਇਹ ਉਹ ਲੋਕ ਸੀ ਜਿਨ੍ਹਾਂ ਨੇ ਸਿੱਖ ਕੌਮ ਨੂੰ ਖਤਮ ਕਰਾਉਣ ਦੇ ਲਈ ਵੱਧ ਤੋਂ ਵੱਧ ਕੋਸ਼ਿਸ਼ਾਂ ਕੀਤੀਆਂ ਸੀ। ਪਰ ਵੀਰਵਾਰ ਮਗਰੋਂ ਆਉਂਦਾ, ਘਿਓ ਬਾਲ ਕੇ ਆਪਾਂ ਦੀਵੇ ਇਹਨਾਂ ਦੇ ਜਗਾਉਣੇ ਸ਼ੁਰੂ ਕਰ ਦਿੰਦੇ ਹਾਂ। ਸੋ ਲੜਾਈ ਉੱਥੇ ਜਿਹੜੀ ਗੁਰੂ ਘਰ ਵਿੱਚ ਵੀ ਪਈ ਗੁਰੂ ਅਰਜਨ ਸਾਹਿਬ ਦੇ ਟਾਈਮ, ਉਹਦੇ ਪਿੱਛੇ ਵੀ ਇੱਕ ਮੇਰ ਤੇਰ ਸੀ, ਪਰ ਉਹ ਮੇਰ ਤੇਰ ਕਈ ਕੁੱਲਾਂ ਨੂੰ ਲੈ ਕੇ ਡੁੱਬ ਜਾਂਦੀ ਹੈ, ਲੇਕਿਨ ਗੁਰੂ ਘਰ ਦਾ ਕੋਈ ਨੁਕਸਾਨ ਨਹੀਂ ਕਰਾ ਪਾਉਂਦੀ, ਕਿਉਂਕਿ ਜਿਹੜੇ ਰੱਖਦੇ ਨੇ ਉਹਨਾਂ ਦਾ ਖੁਦ ਦਾ ਹੁੰਦਾ ਹੈ, ਗੁਰੂ ਘਰ ਦਾ ਨਹੀਂ। ਤੇ ਸਤਿਗੁਰ ਨੇ ਕੀ ਕਿਹਾ? ਕਹਿੰਦੇ ਜਿਸ ਦਿਨ ਤੇਰੀ ਆਹ ਮੇਰ ਤੇਰ ਮੁੱਕ ਗਈ, ਖਤਮ ਹੋ ਗਈ, ਉਸ ਦਿਨ ਤੂੰ ਅਸਲ ਇਨਸਾਨ ਬਣਨਾ। ਤੇ ਜਿਸ ਦਿਨ ਇਹ ਆਪਣੇ ਅੰਦਰ ਰੱਖ ਕੇ ਚੱਲਦਾ, ਉਸ ਦਿਨ ਤੂੰ ਪ੍ਰਿਥੀ ਚੰਦ ਹੋਏਗਾ, ਉਸ ਦਿਨ ਤੂੰ sri chand ਹੋਏਗਾ, ਉਸ ਦਿਨ ਤੂੰ ਦਾਤੂ ਦਾਸੂ ਹੋਏਗਾ, ਜਾਂ ਉਸ ਦਿਨ ਤੂੰ ਪਾਪੀ ਧੀਰ ਮੱਲੀਆ ਹੋਏਗਾ, ਜਾਂ ਰਾਮ ਰਾਈਆ ਹੋਏਗਾ, ਜਾਂ ਗੁਰੂ ਘਰ ਦਾ ਦੋਖੀ ਹੋਏਗਾ, ਜਿਸ ਦਿਨ ਤੇਰੀ ਇਹ ਮੇਰ ਤੇਰ ਨਾ ਖਤਮ ਹੋਈ।
ਜ਼ਿਕਰੀਆ, ਇਹਦੇ 'ਚ ਨਾ ਦੋ ਤਿੰਨ ਚੀਜ਼ਾਂ ਵੀਡੀਓ 'ਚ ਮੈਂ ਜਿਹੜੀਆਂ ਨੋਟ ਕੀਤੀਆਂ ਨੇ, ਉਹ ਇਹ ਕਿ ਇੱਕ ਤੇ sri chand ਜੀ, ਬਾਬਾ sri chand ਜੀ, ਕਾਫੀ ਲੋਕ ਸਿੱਖੀਜ਼ਮ ਦੇ ਵਿੱਚ ਉਹਨਾਂ ਨੂੰ ਬੜਾ ਸਤਿਕਾਰ ਦਿੰਦੇ ਨੇ, ਬੜਾ ਅੱਛਾ ਸਮਝਦੇ ਨੇ, ਤੇ ਕੁਛ ਲੋਕ ਮਤਲਬ ਕਿ ਉਹਨਾਂ ਦੇ ਖਿਲਾਫ ਵੀ ਗੱਲਾਂ ਕਰਦੇ ਨੇ, ਜਿਸ ਤਰ੍ਹਾਂ ਮੈਨੂੰ ਥੋੜ੍ਹਾ ਜਿਹਾ ਇਹਨਾਂ ਦੀਆਂ ਗੱਲਾਂ ਤੋਂ ਵੀ ਲੱਗਿਆ।
ਕਿੰਨਾਂ ਦੀ ਗੱਲ ਕਰ ਰਹੇ ਦੁਬਾਰਾ ਤੁਸੀਂ?
ਇਹ ਗੁਰੂ ਨਾਨਕ ਜੀ ਦੇ ਬੇਟੇ sri chand ਜੀ, ਸ਼੍ਰੀ ਚੰਦ, ਹਾਂ, sri chand ਨਾਮ ਸੀ ਉਹਨਾਂ ਦਾ।
ਪ੍ਰੀ ਸ੍ਰੀ sri chand, ਹਾਂ। ਉਹ ਉਹਨਾਂ ਨੇ ਤੇ ਕਹਿੰਦੇ ਨੇ ਗੁਰਬਾਣੀ ਦੇ ਵਿੱਚ ਉਤਲ ਪਤਲ ਕੀਤੀ ਸੀ।
ਨਹੀਂ, ਉਹ ਪ੍ਰਿਥਵੀ ਚੰਦ ਨੇ ਕੀਤੀ ਸੀ।
ਅੱਛਾ, ਉਹ ਕੌਣ ਨੇ ਫਿਰ?
ਉਹ ਉਸ ਤੋਂ ਬਾਅਦ ਆਏ ਸੀ ਨਾ, ਉਹ ਤੇ ਗੁਰੂ ਅਰਜਨ ਦੇਵ ਦੇ ਦੇ ਬੜੇ ਬੇਟੇ ਸਨ।
ਗੁਰੂ ਅਰਜਨ ਦੇਵ ਜੀ ਦੇ ਦੌਰ 'ਚ।
ਗੁਰੂ ਨਾਨਕ ਜੀ ਦੇ ਜਿਹੜੇ ਬੜੇ ਬੇਟੇ ਸਨ, ਉਹਨਾਂ ਦਾ ਨਾਮ sri chand ਸੀ, ਜਿਨ੍ਹਾਂ ਦਾ ਇਹ ਜ਼ਿਹਨ ਸੀ ਕਿ ਮੈਨੂੰ ਗੁਰਗੱਦੀ ਮਿਲ ਜੇ।
ਹਾਂ ਹਾਂ,
ਲੇਕਿਨ ਮੈਂ ਜ਼ਿਕਰੀਆ ਇੱਥੇ ਇਹ ਵੀ ਥੋੜ੍ਹਾ ਜਿਹਾ ਸਰਚ ਕੀਤੀ ਸੀ ਤੇ ਉਹਦੇ 'ਚ ਇਹ ਆਇਆ ਸੀ ਮੇਰੇ ਸਾਹਮਣੇ ਕਿ ਜਿਹੜੇ ਗੁਰੂ ਹਰਗੋਬਿੰਦ ਸਿੰਘ ਜੀ ਨੇ, ਉਹਨਾਂ ਦੇ
ਸੱਤਵੇਂ, ਛੇਵੇਂ ਗੁਰੂ।
ਛੇਵੇਂ ਗੁਰੂ, ਉਹਨਾਂ ਦੇ ਜਿਹੜੇ ਬੜੇ ਬੇਟੇ ਸੀ ਗੁਰਦਿੱਤਾ ਜੀ, ਉਹਨਾਂ ਨੂੰ ਮਤਲਬ ਕਿ ਇਹਨਾਂ ਦੇ ਨਾਲ ਉਹਨਾਂ ਨੇ ਇਹਨਾਂ ਦੇ ਸਾਏ ਥੱਲੇ ਪਲਣ ਦਾ ਕਿਹਾ, ਇਹਨਾਂ ਨਾਲ ਉਦਾਸੀਆਂ ਕਰਨ ਦਾ ਕਿਹਾ sri chand ਜੀ ਦੇ ਨਾਲ।
ਠੀਕ ਹੋ ਗਿਆ।
ਮਤਲਬ ਕਿ ਉਹਨਾਂ ਦੇ ਨਜ਼ਦੀਕ sri chand ਜੀ ਇੱਕ ਮੁਅੱਜ਼ਜ਼ ਬੰਦੇ ਸੀ ਨਾ, ਜਿਨ੍ਹਾਂ ਨੇ ਮੁਸਤਕਬਲ ਦੇ ਗੁਰੂ।
ਨਹੀਂ, ਮੈਨੂੰ ਇੱਕ ਗੱਲ ਦੱਸ, ਉਹ ਛੇਵੇਂ ਗੁਰੂ ਤੇ ਇਹ ਪਹਿਲੇ ਗੁਰੂ ਦੇ ਬੱਚੇ ਨੇ, ਤੇ ਇਹ ਇਹ ਉਹ ਮਤਲਬ ਉਨੀ ਦੇਰ ਤੱਕ ਜ਼ਿੰਦਾ ਰਹੇ ਨੇ?
ਹਾਂਜੀ। ਹਾਂਜੀ, ਤੇ ਇਸ ਤਰ੍ਹਾਂ ਹੀ ਇਹ ਮੈਂ ਜਿਹੜਾ ਪੜ੍ਹਿਆ,
ਤੇ ਇਹ ਇੰਨੀ ਜਲਦੀ ਚ ਗੁਰੂ ਆਉਂਦੇ ਰਹੇ ਨੇ ਮਤਲਬ?
ਮਤਲਬ ਇਹ ਵੇ ਨਾ ਕਿ ਜਦੋਂ ਗੁਰੂ ਨਾਨਕ ਜੀ ਇਹ ਮਤਲਬ ਕਿ ਉਹਨਾਂ ਨੇ
ਜਦੋਂ ਆ- ਆਖਰੀ ਵੇਲਾ ਸੋ ਆਖਰ
ਆਖਰੀ ਵੇਲਾ, ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਜਿਹੜੇ ਉਹਨਾਂ ਦੇ ਗੁਰੂ ਅੰਗਦ ਜੀ, ਉਹਨਾਂ ਦੀ ਵੀ ਉਮਰ ਮੇਰਾ ਖਿਆਲ ਹੈ ਅੱਸੀ ਕੁ ਸਾਲ ਦੇ ਕਰੀਬ ਸੀ।
ਗੁਰੂ ਅੰਗਦ ਜੀ। ਛਿਆਸੀ ਸਾਲ।
ਹਾਂ, ਛਿਆਸੀ ਸਾਲ ਸੀ। ਤੇ ਫਿਰ ਉਸ ਤੋਂ ਬਾਅਦ ਫਿਰ ਤੀਸਰੇ ਗੁਰੂ ਤੇ ਚੌਥੇ ਗੁਰੂ, ਪੰਜਵੇਂ ਗੁਰੂ, ਇਸ ਤਰ੍ਹਾਂ ਕਰਕੇ ਸ਼ਾਰਟ ਟਾਈਮ ਹੀ ਸੀ।
ਸਹੀ ਹੋ ਗਿਆ।
ਤੇ ਉਹ ਫਿਰ ਉਹਨਾਂ ਦੇ ਕੋਲ ਸੀ। ਤੇ ਫਿਰ ਇੱਕ ਜਿਹੜਾ ਉਦਾਸੀ ਫਿਰਕਾ ਜਿਹਨੂੰ ਕਿਹਾ ਜਾਂਦਾ, ਉਹ ਵੀ sri chand ਜੀ ਨੇ ਮੁਤਾਰਫ ਕਰਵਾਇਆ ਸੀ ਕਿ ਮਤਲਬ ਕਿ ਉਹ ਨਿਕਲ ਜਾਂਦੇ ਸੀ, ਜਿਹੜੇ ਉਦਾਸੀਆਂ ਕਰਦੇ ਸੀ ਮੁਖ਼ਤਲਿਫ਼ ਇਲਾਕਿਆਂ ਦੇ ਵਿੱਚ, ਸਿੱਖ ਦਾ ਪ੍ਰਚਾਰ ਕੀਤਾ।
ਹਾਂਜੀ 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 ਬਿਲਕੁਲ, ਕਿਉਂਕਿ ਬਾਬਾ ਗੁਰੂ ਨਾਨਕ ਜੀ ਨੇ ਵੀ ਇਸੇ ਤਰ੍ਹਾਂ ਹੀ ਉਦਾਸੀਆਂ ਕੀਤੀਆਂ ਨੇ।
ਹਾਂਜੀ, ਤੇ ਜਿਸ ਤਰ੍ਹਾਂ ਉਹਨਾਂ ਨੇ ਪ੍ਰਿਥੀ ਚੰਦ ਦਾ ਵੀ ਕਿਹਾ ਕਿ ਵੀ ਉਹ ਜ਼ਿਆਦਾ ਕਸੂਰਵਾਰ ਨਹੀਂ ਸੀ, ਉਹਨਾਂ ਕੋਲ ਥੋੜ੍ਹੀ ਜਿਹੀ ਗਲਤੀ ਹੋਈ। ਮਤਲਬ ਕਿ ਇਹ ਜਿਹੜਾ ਇਤਿਹਾਸ ਆਪਾਂ ਅੱਜ ਸੁਣਨ ਦੇ ਸੀ, ਇਹਦੇ 'ਚ ਕਾਫੀ ਚੀਜ਼ਾਂ ਜਿਹੜੀਆਂ ਨਾ ਮੇਰੀ ਸਮਝ, ਮਤਲਬ ਕਿ ਜੋ ਅਸੀਂ ਰੂਟੀਨ 'ਚ ਸੁਣੀਆਂ ਨੇ ਵੀਡੀਓਜ਼ ਦੇ ਵਿੱਚ, ਜਾਂ ਇਸ ਤਰ੍ਹਾਂ ਇਤਿਹਾਸ ਬਿਆਨ ਨਹੀਂ ਕੀਤਾ ਜਾਂਦਾ, ਜਾਂ ਮਤਲਬ ਕਿ ਥੋੜ੍ਹਾ ਥੋੜ੍ਹਾ ਇਤਿਹਾਸ ਬਿਆਨ ਕੀਤਾ ਜਾਂਦਾ ਤੇ ਜਿਹਦੀ ਵਜ੍ਹਾ ਤੋਂ ਸ਼ਾਇਦ ਕੋਈ ਸਾਨੂੰ ਗਲਤਫਹਿਮੀ ਹੋ ਰਹੀ ਹੋਵੇ। ਤੇ ਲੇਕਿਨ ਇਹ ਮੇਰੇ
ਨਹੀਂ, ਇੱਕ ਚੀਜ਼ ਤੇ ਹੈ ਜਾਂ ਜਾਂ ਸ਼ਾਇਦ ਦੋਸਤ ਵੀ ਐਗਰੀ ਕਰਨ ਕਿ ਅਗਰ ਆਪਾਂ ਇੱਕ ਬੰਦੇ ਨੂੰ ਸੁਣਨੇ ਆ, ਉਹ ਹੋਰ ਤਰ੍ਹਾਂ ਗੱਲ ਕਰਦਾ, ਦੂਸਰੇ ਯਾਨੀ ਕਿ ਮਤਲਬ ਕਿ ਜਿਵੇਂ ਹੁਣ ਭਾਈ lakhwinder singh gambhir ਨੇ, ਇਹਨਾਂ ਨੇ ਹੁਣ ਜਿਹੜੀ ਗੱਲ ਕੀਤੀ ਨਾ, ਆਪਾਂ ਕਿਸੇ ਹੋਰ ਸਕਾਲਰ ਜਾਂ ਹੋਰ ਸਿੱਖ ਧਰਮ ਦੇ ਜਿਹੜਾ ਕੋਈ ਗਿਆਨੀ ਹੈ ਜਾਂ ਜੋ ਵੀ ਉਹ ਸੁਣਾਂਗੇ, ਉਹ ਕੋਈ ਹੋਰ ਗੱਲ ਲੈ ਕੇ ਆ ਜਾਏਗਾ, ਤੇ ਫਿਰ ਇਹ ਬੰਦੇ ਨੂੰ ਕਿਵੇਂ ਪਤਾ ਲੱਗੇਗਾ ਕਿ ਸੱਚ ਕੀ ਹੈ ਤੇ ਕਿੱਥੇ ਮਤਲਬ ਕਿਹੜੀ ਚੀਜ਼ ਸਹੀ ਗੀ- ਬਿਆਨ ਕੀਤੀ ਜਾ ਰਹੀ ਹੈ?
ਹਾਂਜੀ। ਹਾਂਜੀ। ਹਮ, ਹਮ, ਹਾਂ,
ਆਮ ਜਿਹੜਾ ਬੰਦਾ ਜਿਹੜਾ ਬਾਹਰੋਂ ਯਾਨੀ ਕਿ ਇਹਨਾਂ ਨੂੰ ਫਾਲੋ, ਮਤਲਬ ਕਿ ਇਹਨਾਂ ਨੂੰ ਅਹ, ਵੇਖਣਾ ਚਾਹੁੰਦਾ ਕਿ ਇਹਨਾਂ ਦਾ ਇਤਿਹਾਸ ਕੀ ਹੈ।
ਹਮ, ਹਾਂਜੀ, ਉਹਦਾ ਫਿਰ ਜ਼ਿਕਰੀਆ ਇਹ ਕਿ ਤੇ ਇਹ ਹੱਲ ਹੈ ਕਿ ਉਹ ਮਤਲਬ ਕਿ ਜਿਹੜੇ ਇਹਨਾਂ ਦੇ ਮੇਨ ਚੁਣਿੰਦਾ ਪ੍ਰਚਾਰਕ ਨੇ, ਉਹਨਾਂ ਨੂੰ ਸੁਣਿਆ ਜਾਵੇ, ਕਿਉਂਕਿ ਬਾਕੀ ਹਮ,
ਨਹੀਂ ਗਿਆਨੀ, ਨਹੀਂ, ਮੇਰੀ ਗੱਲ ਸੁਣੋ, ਆਪਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਨੂੰ ਸੁਣਨੇ, ਉਹਨਾਂ ਨੇ ਕਦੀ ਇਹ ਗੱਲਾਂ ਹੀ ਨਹੀਂ ਕੀਤੀਆਂ।
ਜ਼ਿਕਰੀਆ ਜਿਹੜੀ ਹੁੰਦੀ ਨਾ ਹਿਸਟਰੀ, ਇੱਥੇ ਇੱਕ ਆਪਾਂ ਫਿਰ ਗੱਲ ਕਰ ਲਈਏ ਟੌਪਿਕ ਦੇ ਹਿਸਾਬ ਨਾਲ ਕਿ ਜਿਹੜੀ ਹਿਸਟਰੀ ਹੁੰਦੀ ਹੈ ਨਾ, ਇਹ ਹਿਸਟਰੀ ਦੇ ਉੱਤੇ ਗੱਲ ਕਰ ਸਕਦੇ ਤੁਸੀਂ, ਕਿਉਂਕਿ ਇਹ ਮਜ਼ਹਬ ਨਹੀਂ ਹੁੰਦਾ।
ਹਾਂ ਬਿਲਕੁਲ,
ਹਿਸਟਰੀ ਮਜ਼ਹਬ ਨਹੀਂ ਹੁੰਦੀ, ਹਿਸਟਰੀ ਹਿਸਟਰੀ ਹੁੰਦੀ ਹੈ।
ਯਾਨੀ ਕਿ ਇਹਦੇ ਤੇ ਕੋਈ ਕੰਡੀਸ਼ਨ ਨਹੀਂ ਲੱਗੀਆਂ ਹੁੰਦੀਆਂ।
ਇਹਦੇ ਤੇ ਕੋਈ ਕੰਡੀਸ਼ਨ ਨਹੀਂ ਲੱਗੀ ਹੁੰਦੀ, ਕੋਈ ਮੋਹਰ ਨਹੀਂ ਲੱਗੀ ਹੁੰਦੀ ਕਿ ਬਈ ਇਹ ਸਾਰੀ ਹਿਸਟਰੀ ਸੱਚ ਇੰਝ ਹੀ ਹੈ ਹੰਡਰਡ ਪਰਸੈਂਟ।
ਅੱਛਾ।
ਕਿਉਂਕਿ ਕਈ ਲੋਕ ਆਣ ਕੇ ਬਾਅਦ ਚ ਕਹਿ ਦਿੰਦੇ ਨੇ, ਰਿਸਰਚ ਕਰਦੇ ਨੇ, ਕਹਿੰਦੇ ਨੇ ਇਹ ਚੀਜ਼ ਇੰਝ ਨਹੀਂ ਸੀ, ਇੰਝ ਸੀ।
ਫਿਰ ਇਸ ਤਰ੍ਹਾਂ ਨਹੀਂ ਸੀ, ਇਸ ਤਰ੍ਹਾਂ ਸੀ। ਉਹ ਚੀਜ਼ਾਂ ਇਸ ਲਈ ਜਿਹੜੀਆਂ ਨਾ ਗੜਮੜ ਹੋ ਜਾਂਦੀਆਂ ਮੇਰੇ ਖਿਆਲ 'ਚ।
ਸਹੀ ਹੈ, ਸਹੀ ਹੋ
ਇਹ ਨਹੀਂ ਕਿ ਵੀ ਮੈਂ ਕਹਾਂਗਾ ਕਿ ਹਮੇਸ਼ਾ ਹੀ ਹੋਈਆਂ ਨੇ, ਲੇਕਿਨ ਮੇਰੇ ਖਿਆਲ 'ਚ ਜਿਹੜੀ ਹਿਸਟਰੀ ਹੁੰਦੀ, ਜਿਸ ਤਰ੍ਹਾਂ ਆਪਾਂ ਅਕਸਰ ਦੇਖੀਦਾ, ਜਿਵੇਂ ਮੈਂ ਇੱਕ ਬੰਦੇ ਨੂੰ ਇੱਕ ਕੱਲ੍ਹ ਸ਼ੇਅਰ ਜਿਹਾ ਪੜ੍ਹਦਾ ਸੀ ਤੇ ਉਹਨੇ ਕਿਹਾ ਜੀ ਮੈਨੂੰ ਹਿਸਟਰੀ ਤੋਂ ਸਖਤ ਨਫ਼ਰਤ ਹੈ, ਤਾਰੀਖ ਤੋਂ ਸਖਤ ਨਫ਼ਰਤ ਹੈ, ਕਿਉਂਕਿ ਇਹ ਹਮੇਸ਼ਾ ਜਿੱਤੇ ਹੋਏ ਲੋਕਾਂ ਦੀ ਲਿਖੀ ਜਾਂਦੀ ਹੈ, ਇਹਦੇ 'ਚ ਇਹ ਨਹੀਂ ਲਿਖਿਆ ਜਾਂਦਾ ਕਿ ਹਾਰੇ ਹੋਏ ਨਾਲ ਕੀ ਹੋਇਆ ਸੀ।
ਅੱਛਾ। ਹਾਂ, ਉਹ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਵੀ ਇੱਕ ਵਾਰੀ ਕਿਹਾ ਸੀ ਕਿ ਜੇਤੂ ਸਾਰ ਜਿਹੜੀ ਦੁਨੀਆ ਨਾ, ਉਹ ਜੇਤੂ ਦੇ ਨਾਲ ਹੁੰਦੀ ਹੈ।
ਹੂੰ ਹੂੰ ਜੇਤੂ ਦੇ ਨਾਲ ਹੁੰਦੀ ਹੈ।
ਇਹਨਾਂ ਮਤਲਬ ਕਿ ਤਾਰੀਖ ਵੀ ਜੇਤੂਆਂ ਦੀ ਲਿਖੀ ਜਾਂਦੀ ਹੈ।
ਹਾਂ, ਤੇ ਹਿਸਟਰੀ ਜਿਹੜੀ ਉਹ ਜੇਤੂਆਂ ਦੀ ਲਿਖੀ ਜਾਂਦੀ ਤੇ ਹਾਰੇ ਨਾਲ ਕੀ ਵਰਤਿਆ ਗਿਆ ਜਾਂ ਹਾਰੇ ਨਾਲ ਕੀ ਹੋਇਆ ਬਾਅਦ 'ਚੋਂ ਉਹ ਇਹ ਨਹੀਂ ਦੱਸਿਆ ਜਾਂਦਾ।
ਹੂੰ ਹੂੰ
ਤੇ ਇਸ ਤਰ੍ਹਾਂ ਇਹ ਹਿਸਟਰੀ ਦਾ ਜ਼ਰੀਆ ਬੰਦਾ ਕੁਛ ਮਤਲਬ ਕਿ ਕਹਿ ਨਹੀਂ ਸਕਦਾ, ਕਿਉਂਕਿ ਇੱਕ ਚੀਜ਼ ਜਿਹੜੀ ਜਿਵੇਂ ਪਹੁੰਚ ਗਈ ਕਿਤਾਬਾਂ ਦੇ ਥਰੂ ਜਾਂ ਜਿਸ ਤਰ੍ਹਾਂ ਵੀ ਪਹੁੰਚ ਗਈ।
ਹਾਂ, ਬਿਲਕੁਲ
ਹੁਣ ਜਿਹੜਾ ਆਪਾਂ ਵਕਤ ਗੁਜ਼ਾਰ ਰਹੇ ਹਾਂ, ਇਹ ਵੀ ਤੇ ਕੱਲ੍ਹ ਨੂੰ ਹਿਸਟਰੀ ਬਣਨਾ, ਤਾਰੀਖ ਬਣਨੀ ਹੈ।
ਸਹੀ ਗੱਲ।
ਹੁਣ ਜਿਵੇਂ ਆਪਾਂ ਉਹ ਜਿਵੇਂ ਤੁਸੀਂ ਇੱਕ ਬੁੱਕ ਦੇਖਦੇ ਜਿਹਦੇ ਬੰਦਾ ਸਿੰਘ ਬਹਾਦਰ ਜੀ ਦੇ ਬਾਰੇ ਗੱਲ ਕੀਤੀ ਗਈ ਕਿ ਪ੍ਰੋਫੈਸਰ ਦਿਆਲ ਸਿੰਘ ਨਾਮ ਹੈ ਨਾ, ਡਾਕਟਰ ਦਿਆਲ ਸਿੰਘ, ਉਹਨਾਂ ਨੇ ਜਿਹੜੀ ਹਿਸਟਰੀ ਲਿਖੀ ਹੈ, ਹਾਂ ਸੁਖਦਿਆਲ ਸਿੰਘ, ਉਹ ਅਗਰ ਤੁਸੀਂ ਦੇਖੋਗੇ ਤੇ ਉਹ ਕੁਛ ਅਰਸੇ ਬਾਅਦ ਜਾਂ ਚਾਲੀ ਪੰਜਾਹ ਸਾਲ ਬਾਅਦ ਉਸ ਬੁੱਕ ਨੂੰ
ਆਹੋ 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 ਹਾਂ ਦੇ ਹਾਂ, ਡਾਕਟਰ ਦਿਆਲ ਸਿੰਘ, ਸੁਖਦਿਆਲ ਸਿੰਘ। ਕੋਈ ਹੋਰ ਹੋਰ ਤਰ੍ਹਾਂ ਲਿਖਦੇ ਨੇ। ਉਹ ਪੰਜਾਬੀ ਸਿਆਂ ਜਿਹੜਾ ਚੈਨਲ ਹੈ ਪੰਜਾਬੀ, ਉਹ ਉੱਥੇ ਇੱਕ ਪ੍ਰੋਫੈਸਰ ਸਾਹਿਬ ਬੈਠਦੇ ਨੇ, ਉਹਨਾਂ ਦਾ ਨਾਮ ਨਹੀਂ ਆਉਂਦਾ ਸਾਨੂੰ।
ਹਾਂ
ਉਹ ਬੜੀ ਅੱਛੇ ਤਰੀਕੇ ਨਾਲ ਦੱਸਦੇ ਨੇ, ਲੇਕਿਨ ਕੋਈ ਉਹਨਾਂ ਨਾਲ ਵੀ ਇਖਤਲਾਫ ਕਰਦੇ ਨੇ।
ਹਾਂ ਤੇ ਇਹ ਹਾਂ ਇਹ ਚੀਜ਼, ਹਾਂ ਜਿਹੜੀ ਅੱਜ ਉਹਨਾਂ ਨੇ ਬੁੱਕ ਲਿਖੀ ਹੈ, ਅੱਜ ਕਿਤਾਬ ਲਿਖੀ ਹੈ, ਅੱਜ ਨਾ ਮੰਨਣ ਲੋਕ, ਲੇਕਿਨ ਅੱਜ ਤੋਂ ਤੀਹ ਚਾਲੀ ਸਾਲ ਪੰਜਾਹ ਸਾਲ ਬਾਅਦ ਲੋਕਾਂ ਨੇ ਕਹਿਣਾ ਇਹ ਅੱਜ ਤੋਂ ਪੰਜਾਹ ਸਾਲ ਪੁਰਾਣੀ ਕਿਤਾਬ ਹੈ, ਉਹਨਾਂ ਦੀ ਰਿਸਰਚ ਹੈ, ਉਹਨਾਂ ਨੇ ਹਿਸਟਰੀ ਸਹੀ ਲਿਖੀ ਸੀ, ਹੈਂ ਉਹ ਅਥੈਂਟਿਕ ਮੰਨੀ ਜਾਣ ਲੱਗ ਪੈਂਦੀ।
ਉਹਨਾਂ ਦੇ ਆਪਾਂ ਕਮੈਂਟ ਪੜ੍ਹੇ ਸੀ। ਹਾਂ, ਉਹ ਮੁਸਲਮਾਨਾਂ 'ਚ ਵੀ ਇਸੇ ਤਰ੍ਹਾਂ ਹੀ ਹੈ ਨਾ ਕਿ ਉਹ ਕੋਈ ਹਦੀਸਾਂ ਨੂੰ ਜ਼ਈਫ ਉਹ ਲੈ ਉਹਨਾਂ ਨੂੰ ਕਹਿ ਰਹੇ ਨੇ, ਉਹਨਾਂ ਦੀ ਜਿਹੜੀ ਜ਼ਈਫ
ਚਲੋ ਉਹ ਮੁਸਲਮਾਨਾਂ ਦੇ ਨਾ ਕਿ ਜਿਹੜਾ ਕੁਰਾਨ ਪਾਕ ਦੇ ਹਦੀਸ ਦੀਆਂ ਛੇ ਜਿਹੜੀਆਂ ਹਦੀਸਾਂ ਦੀਆਂ ਕਿਤਾਬਾਂ ਨੇ ਉਹਨਾਂ 'ਤੇ ਸਾਰੇ ਮੁਤਫਿਕ ਨੇ ਕਿ ਇਹਨਾਂ 'ਚ ਸਹੀ ਲਿਖਿਆ ਗਿਆ, ਲੇਕਿਨ ਉਸ ਤੋਂ ਅੱਗੇ ਫਿਰ ਜਿਵੇਂ ਹੁਣ ਹਜ਼ਰਤ ਇਮਾਮ ਹਸਨ ਇਮਾਮ ਹੁਸੈਨ ਵਾਲੀ ਜਿਹੜੀ ਉਹ ਹੈ ਕਰਬਲਾ ਵਾਲਾ ਵਾਕਿਆ ਹੈ, ਉਹ ਇੱਕ ਹਿਸਟਰੀ ਹੈ ਤੇ ਉਹਦੇ ਵਿੱਚ ਫਿਰ ਕਈ ਲੋਕਾਂ ਨੇ ਚੇਂਜਿੰਗਾਂ ਵੀ ਕੀਤੀਆਂ ਨੇ, ਬੜੀਆਂ ਜ਼ਿਆਦਾ ਚੇਂਜਿੰਗਾਂ ਕੀਤੀਆਂ ਨੇ, ਲੇਕਿਨ ਅਸਲ ਹਿਸਟਰੀ ਦਾ ਵੀ ਲੋਕਾਂ ਨੂੰ ਬੜਿਆਂ ਨੂੰ ਪਤਾ।
ਉਹ ਤੇ ਇੱਕ ਕੁਰਾਨ ਪਾਕ। ਹਾਂ ਹਾਂ ਹਾਂ, ਬਿਲਕੁਲ।
ਲੇਕਿਨ ਜਦੋਂ ਆਪਾਂ ਉਹਨੂੰ ਸੁਣਾਂਗੇ, ਉਹ ਦੂਸਰਾ ਬਿਆਨ ਕਰ ਰਿਹਾ ਹੋਏਗਾ ਤਾਂ ਆਪਾਂ ਨੂੰ ਲੱਗੇਗਾ ਯਾਰ ਇੰਝ ਹੀ ਹੋਇਆ ਹੋਣਾ, ਕਿਉਂਕਿ ਉਹ ਜਜ਼ਬਾਤ ਹੀ ਇੰਨਿਆਂ ਨਾਲ ਬਿਆਨ ਕਰਦੇ ਨੇ ਕਿ ਅਗਲੇ ਬੰਦੇ ਨੂੰ ਲੱਗਦਾ ਸੱਚ ਬੋਲ ਰਹੇ ਨੇ।
ਹਾਂ, ਬਿਲਕੁਲ ਸਹੀ ਗੱਲ ਹੈ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ।
ਬਾਕੀ ਵੱਲਾ ਆਲਮ ਕੀ ਹਿਸਟਰੀ ਕੀ ਨਹੀਂ ਹੈ। ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ ਤੇ ਆਪਣੀ ਰਾਏ ਦਾ ਇਜ਼ਹਾਰ ਤੁਸੀਂ ਕਮੈਂਟ ਬਾਕਸ 'ਚ ਕਰ ਸਕਦੇ ਜੇ। ਕਮੈਂਟ ਬਾਕਸ ਖੁੱਲ੍ਹਾ ਹੈ ਤੇ ਤੁਸੀਂ ਸਾਨੂੰ ਮੈਸੇਜ ਵਗੈਰਾ ਵੀ ਕਰ ਸਕਦੇ ਜੇ। ਤੇ ਅਗਰ ਵੀਡੀਓ ਪਸੰਦ ਆਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।